यहाँ पे ਕਿੰਨਾ ਕੁ ਠੰਡਾ ਪਾਣੀ ਹੈ?
बहुत ठंडा है, पर ऐसे नहीं इतना।
कहाँ से आया है?
बटगफर।
बटोत से? स्कूल का Toor आया है?
हाँ जी।
ठीक है, और सारे Toor पे आते हैं?
हाँ जी।
तुम भी भाई <laughs> कैसा है? ठीक है। ਲੈ ਵੀ ਦੋਸਤੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਟੌਪ ਤੇ ਆਏ ਆ, ਪਹਾੜੀ ਦੀ ਫੁੱਲ ਟੌਪ ਤੇ, ਤੇ ਤੁਹਾਨੂੰ ਦਿਖਾਵਾਂਗੇ ਛੋਟਾ ਹਰੀਦੁਆਰ। ਛੋਟੇ ਹਰੀਦੁਆਰ ਦੇ ਵਿੱਚ ਸਾਰਾ ਕੁਝ ਦਿਖਾਵਾਂਗੇ ਵੀ ਕੀ ਕੁਛ ਹੈਗਾ, ਤੇ ਇੱਥੇ ਬਹੁਤ ਸਾਰੀਆਂ ਫਿਲਮਾਂ ਵੀ ਸ਼ੂਟ ਹੋਈਆਂ ਨੇ। ਆ ਜਾਓ, ਉੱਪਰ ਚੱਲਦੇ ਆਂ, ਦਿਖਾਉਂਦੇ ਆਂ ਕਿਆ ਗੱਲਬਾਤ ਹੈ। ਆ ਜਾਓ। ਲੱਗਣੀਆਂ। ਲੈ ਸਾਰੀ ਵੀਡੀਓ ਦੇਖਿਓ, ਵੀਡੀਓ ਦੇ ਵਿੱਚ ਪਤਾ ਲੱਗੂ ਤੁਹਾਨੂੰ ਵੀ ਇੱਥੇ ਟੂਰਿਸਟ ਕਿੱਦਾਂ ਆਉਂਦੇ ਨੇ, ਛੋਟੇ ਬੱਚੇ ਨੇ ਜਿਵੇਂ। ਤੇ ਲੋਕੇਸ਼ਨ ਉੱਪਰ ਦਿਖਾਉਣਾ ਤੁਹਾਨੂੰ। ਦੇਖੋ, ਬਹੁਤ ਸਾਰੇ ਦੂਰ ਤੋਂ ਬਾਈ Toor ਤੇ ਆਉਂਦੇ ਨੇ ਉਰੇ, ਤੇ ਘੁੰਮਣ ਵਾਸਤੇ ਬਹੁਤ ਵਧੀਆ ਜਗ੍ਹਾ ਹੈ, ਤੇ ਲੋਕੇਸ਼ਨ ਹੈ ਜਿਹੜੀ ਇਹਦੀ ਬਹੁਤ ਵਧੀਆ ਬਾਈ। ਆ ਜਾਓ। ਛੋਟਾ ਹਰੀਦੁਆਰ ਵੀ ਕਹਿੰਦੇ ਨੇ ਕਿਉਂਕਿ ਬੱਸ ਵਗੈਰਾ ਪੂਰਾ ਘੈਂਟ ਲੱਗਿਆ। ਲੈ ਵੀ ਇੱਧਰ ਦੀ ਲੋਕੇਸ਼ਨ ਚੈੱਕ ਕਰ ਸਕਦੇ ਹੋ ਸਾਰੀ, ਪੂਰੀ ਘੈਂਟ ਗੱਲਬਾਤ ਹੈ। ਤੇ ਜਿਹੜੇ ਫੋਟੋ ਸ਼ੂਟ ਵਗੈਰਾ ਕਰਦੇ ਨੇ, ਉਹ ਬੜੀ ਵਧੀਆ ਚੀਜ਼ ਹੈ ਇੱਥੇ ਦੀ। ਕਿਆ ਵੀ ਠੰਡ ਲੱਗ ਰਹੀ ਹੈ? ਪੂਰੀ ਠੰਡ ਹੈ।
हाँ जी।
ਨਹਾਇਆ ਸੀ ਪਾਣੀ ਨਾਲ?
हाँ जी।
वहाँ नहाया यहाँ पे? ਕਿੰਨਾ ਕੁ ਠੰਡਾ ਪਾਣੀ ਹੈ?
बहुत ठंडा है, पर ऐसे नहीं इतना।
कहाँ से आया है?
बटगफर।
बटोत से? स्कूल का Toor आया है?
हाँ जी।
ठीक है, और सारे Toor पे आते हैं?
हाँ जी।
तुम भी भाई <laughs> कैसा है? ठीक है। ਲੈ ਬਹੁਤ ਸਾਰੇ ਬੱਚੇ ਉਰੇ Toor ਤੇ ਆਉਂਦੇ ਨੇ, ਕੁਛ ਆ ਫਿਰ ਰਹੇ ਨੇ, ਨਹਾ ਲਏ? ठीक है, बहुत बढ़िया। <laughs> ले भी। हाँ जी, ब्लॉगर हैं हम।
नाम बताओ तो चैनल का।
चैनल का नाम है हमारा bike Longowal, ठीक है। इंस्टाग्राम, यूट्यूब, फेसबुक पे फॉलो करो, लाइक करो, फॉलो करो, शेयर करो।
ओके।
हाँ, वेरी गुड। ले हमारे यूट्यूब चैनल पे वीडियो देखना, ठीक है। ਲਓ ਜੀ, ਦੇਖ ਸਕਦੇ ਹੋ ਲੋਕੇਸ਼ਨ, ਪੂਰੀ ਘੈਂਟ ਗੱਲਬਾਤ ਹੈ। ਸਾਰੇ ਆਲੇ ਦੁਆਲੇ ਤੇ ਦੇਖੋ, ਲੈ ਕਰੋ ਚੈੱਕ ਵੀ। ਜਿਹੜੇ ਵੀਰ ਨੇ ਆਉਣਾ ਹੋਵੇ ਤੇ ਛੋਟਾ ਹਰੀਦੁਆਰ ਭਰੋ। ਤੇ ਮੰਦਿਰ ਦਾ ਨਾਮ ਕੀ ਸੀ?
ਇਹ ਗਿਰੀ ਗੰਗਾ ਮੰਦਿਰ ਹੈ।
ਗਿਰੀ ਗੰਗਾ ਮੰਦਿਰ ਕਿਹੜੇ ਰੋਡ ਤੇ ਪੈਂਦਾ ਜੀ?
ਇਹ ਖੜਾ ਪੱਥਰ ਵਿਲੇਜ ਆ।
ਕਿਹੜੇ ਰੋਡ ਤੇ?
ਇਹ ਖੜਾ ਪੱਥਰ ਵਿਲੇਜ ਆ।
ਖੜਾ ਪੱਥਰ ਵਿਲੇਜ ਹੈ।
ਵਿਲੇਜ ਆ। ਤੇ ਉਤੋਂ ਮਾਊਂਟੇਨ ਦੇ ਉੱਪਰ ਬਣਿਆ ਹੋਇਆ ਹੈ, ਪਹਾੜੀ ਦੇ ਉੱਪਰ ਬਣਿਆ ਹੋਇਆ।
ਹਾਂਜੀ,
6 ਕਿਲੋਮੀਟਰ ਰਸਤਾ ਮੇਨ ਰੋਡ ਤੋਂ।
ਠੀਕ ਹੈ, ਠੀਕ ਹੈ।
ਜਿਹੜੀ ਚੜ੍ਹਾਈ ਉਹ 6 ਕਿਲੋਮੀਟਰ ਹੈ।
6 ਕਿਲੋਮੀਟਰ ਚੜ੍ਹਾਈ ਹੈ।
ਹਾਂਜੀ, ਬਹੁਤ ਵਧੀਆ ਲੱਗਿਆ ਜੀ ਆ ਕੇ।
ਕਿਵੇਂ ਆਇਆ ਆਨੰਦ? ਠੰਡ ਕਿੰਨੀ ਆ ਦੇਖਿਆ ਸਿਰਾ ਗੱਲਬਾਤ ਨਾ।
ਬਸ ਕਹਿਣ ਦਾ ਮਤਲਬ ਵੀ ਜਿਵੇਂ ਡੀਪ ਫਰੀਜ਼ ਆ, ਉਹ ਕੰਮ ਹੈ ਪਾਣੀ ਦਾ।
ਉਹ ਕੰਮ ਹੈ, ਪੂਰੀ ਸਿਰਾ ਗੱਲਬਾਤ ਹੈ ਬਈ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਬਾਕੀ ਤੁਸੀਂ ਦੇਖ ਸਕਦੇ ਹੋ ਉਰੇ ਜਗ੍ਹਾ ਵੀ ਪੂਰੀ ਘੈਂਟ ਬਣਾਈ ਹੋਈ ਹੈ। ਆ ਦੇਖੋ, ਬਾਕੀ ਬੱਚੇ ਦੇਖ ਸਕਦੇ ਹੋ, ਬਹੁਤ ਸਾਰੇ ਸਕੂਲਾਂ ਦੇ ਬੱਚੇ ਜਿਹੜੇ ਉਰੇ ਆਉਂਦੇ ਨੇ। ਉੱਪਰ ਦੇ ਆ ਦੇਖੋ, ਉੱਪਰੋਂ ਵੀ ਉਹ ਲੋਕੇਸ਼ਨ ਦੇਖੋ ਕਿੰਨੀ ਘੈਂਟ ਹੈ।
ਉੱਪਰ ਹੈ।
ਉੱਪਰ ਵੀ ਹੈ ਅੱਗੇ, ਤੇ ਚੱਲਾਂਗੇ ਦੇਖਾਂਗੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਜਿਹੜੇ ਵੀਰ ਨੇ Toor ਤੇ ਆਉਣਾ ਹੋਵੇ ਇਹ ਜਗ੍ਹਾ ਤੇ ਜ਼ਰੂਰ ਆਇਓ ਇੱਕ ਵਾਰੀ, ਕਿਉਂਕਿ ਤੁਹਾਨੂੰ ਹੀ ਪਤਾ ਲੱਗੇ ਕਿ ਕਿੰਨੀ ਘੈਂਟ ਗੱਲਬਾਤ ਆ ਉਰੇ।